ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਹਾਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਡਾਕਟਰ ਸਾਹਿਬ।
ਹੋਰ ਠੀਕ ਹੋ ਬਾਈ ਜੀ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਬਾਈ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਚ?
ਨੇੜੇ ਇੱਧਰ ਆਪਣੇ ਸਲਾਦਪੁਰ ਆ ਗਿਆ, ਇਧਰਲੇ ਪਾਸੇ ਭਗਤ ਆ ਗਿਆ ਤੇ ਗਿੱਲਾ ਆ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਬਾਈ 62832 96604।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜੱਗੂ ਇੱਕ ਗਾਂ।
ਇੱਕ ਬਾਈ ਹੋਰ ਗੱਲ ਆ ਗਈ, ਜਿਹੜਾ ਆਪਾਂ ਤੋਂ ਪਸ਼ੂ ਖਰੀਦਦਾਗਾ, ਆਪਾਂ ਤਾਂ ਕਹਿੰਦੇ ਇੱਥੇ ਆਵੇ ਆਪਣੇ ਕੋਲੇ।
ਠੀਕ ਹੈ।
ਹਨਾ, ਇੱਕ ਡੰਗ ਤਾਂ ਚਵਾਈ ਕਰਕੇ ਲੈ ਕੇ ਜਾਵੇ ਆਪਣੇ ਕੋਲ।
ਠੀਕ ਹੈ ਬਾਈ।
ਬਾਅਦ ਚ ਲਾਂਭਾ ਦੇਣ ਦਾ ਕੋਈ ਉਹ ਨਹੀਂ।
ਠੀਕ ਹੈ।
ਕਿਉਂ ਆਪਣੀ ਦੁੱਧ ਦੀ ਗਾਰੰਟੀ ਹੈ, ਜਿੰਨਾ ਆਪਾਂ ਦੁੱਧ ਕਹਿੰਦੇ ਆ, ਥਣਾਂ ਦੀ ਗਾਰੰਟੀ ਹੈ।
ਠੀਕ ਹੈ।
ਠੀਕ ਹੈ।
ਠੀਕ ਹੈ ਬਾਈ।
ਸੀਲ ਠੰਡੀ ਦੀ ਗਾਰੰਟੀ ਆ ਫੁੱਲ। ਲੈ।
ਤੇ ਕਿਹੜਾ ਸੂਆ ਸੂਈ ਹੈ ਜੱਗੂ ਇਹ?
ਇਹ ਹੈ ਤਾਂ ਬਾਈ ਦੂਜਾ, ਥੋੜੀ ਜਿਹੀ ਲਿੱਸੀ ਹੈਗੀ।
ਠੀਕ ਹੈ, ਦੂਜਾ ਸੂਆ ਸੂਈ ਆ।
ਹਨਾ, ਦੂਜਾ ਸੂਆ, ਦਰਮਿਆਨੀ ਹੈਗੀ।
ਹਾਂ, ਜੇ ਗੱਲ ਕਰੀਏ ਕੋਈ ਕੱਦ ਬਾਹਲਾ ਛੋਟਾ ਵੀ ਨਹੀਂ।
ਹਾਂ, ਛੋਟਾ ਨਹੀਂ, ਦਰਮਿਆਨੀਆਂ ਚ ਆ ਗਿਆ।
ਹਾਂ, ਦਰਮਿਆਨੀਆਂ ਚ ਆ ਗਈ ਬਾਈ।
ਜਿਹੜੀ ਆਪਾਂ ਚੀਜ਼ ਹੁੰਦੀ ਆਪਾਂ ਉਹੀ ਬੋਲਦੇ ਹੁੰਦੇ ਆ। ਠੀਕ ਹੈ ਨਾ।
ਤੇ ਜੱਗੂ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਾਈ ਤੀਜਾ ਚੌਥਾ ਦਿਨ ਆ।
ਤੀਜਾ ਚੌਥਾ ਦਿਨ।
ਕਿਉਂ ਆਪਣੀ ਲਿਆਂਦੀ ਆ, ਕੱਲ ਹੀ ਆਈ ਆਪਣੇ ਕੋਲੇ।
ਤੇ ਜੇਰ ਵਗੈਰਾ ਓਕੇ ਹੈ ਬਾਈ?
ਜੇਰ ਦੀ ਆਪਣੀ ਗਾਰੰਟੀ ਹੋਊ ਫੁੱਲ।
ਠੀਕ ਹੈ ਬਾਈ। ਤੇ ਚਵਾਈ ਜੱਗੂ ਕਿਵੇਂ ਲੱਗੀ?
ਚਵਾਈ ਮੈਂ ਕਿਹਾ ਬਾਈ ਯਾਰ ਮੋਗਾ ਹੀ ਆ।
ਠੀਕ ਆ।
ਹਾਂ।
ਕਿੰਨਾ ਦੁੱਧ ਹੁਣ ਹਾਜ਼ਰ ਹੈ?
ਦੁੱਧ ਬਾਈ 11 ਕਿਲੋ, ਆਪਾਂ 10 ਕਹਿ ਕੇ ਦੇਣੀ।
ਠੀਕ ਆ। ਤੇ ਜੇ ਕੋਈ ਮੰਨ ਕੇ ਚੱਲੋ ਵੀਰ ਦੋ ਟਾਈਮ ਚਵਾਈ ਕਰਨੀ ਚਾਹੁੰਦਾ?
ਭਲਾ ਚਾਰ ਟਾਈਮ ਕਰ ਲੈ ਯਾਰ ਆਪਣੇ ਕੋਲੋਂ।
ਠੀਕ ਹੈ ਬਾਈ।
ਠੀਕ ਹੈ।
ਭਾਵੇਂ ਬਾਈ ਕਹਿੰਦਾ ਬਾਈ ਦੋ ਛੱਡੋ, ਚਾਰ ਟਾਈਮ ਚਵਾਈ ਕਰ ਲਿਓ ਕਿ ਨਹੀਂ ਬਾਈ?
ਹਾਂ, ਜਦੋਂ ਆਪਣੇ ਗੇਟੋਂ ਬਾਹਰ ਹੋ ਗਈ, ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਆਪਣੀ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਬਾਈ।
ਠੀਕ ਹੈ ਨਾ।
ਤੇ ਥਣਾਂ ਦਾ ਬਾਈ ਸਾਈਜ਼ ਚੈੱਕ ਕਰਵਾਉਣਾ, ਕੱਲਾ ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ ਵਾ, ਬੜਾ ਕਮਾਲ ਦਾ ਥਣ ਆ, ਵਿੱਥੀ ਬੜੀ ਆ ਥਣਾਂ।
ਕੱਲਾ ਕੱਲਾ ਥਣ ਲੈ। ਹਾਂ।
ਲੈ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਥਣ ਆ ਗਿਆ। ਬਾਕੀ ਲੇਵਾ ਚੈੱਕ ਕਰੋ, ਫਿਟਿੰਗ ਬੜੀ ਕਮਾਲ ਆ ਨਾ।
ਬਾਕੀ ਬਾਈ ਆਪਾਂ ਆਈਡੀਆ ਦਿੰਦੇ ਹੁੰਨੇ ਆਗੇ 15-16 ਕਿਲੋ ਦਾ। ਉਹ ਬਾਕੀ ਆਪਦੀ ਸੇਵਾ ਹੁੰਦੀ ਹੈਗੀ।
ਠੀਕ ਹੈ।
ਠੀਕ ਹੈ ਨਾ, ਆਪਣੇ ਕੋਲੇ ਜਿਹੜਾ ਹੁਣ ਦੁੱਧ ਦਿੰਦੀ ਆ, ਉਹਦੀ ਗਾਰੰਟੀ ਹੈਗੀ।
ਠੀਕ ਹੈ ਬਾਈ।
ਆਪਾਂ ਨੂੰ ਮੁੜ ਕੇ ਫੋਨ ਲਾਈ ਜਾਂਦੇ ਬਾਈ ਦੁੱਧ ਨਹੀਂ ਵੱਧਦੀ, ਉਹ ਕਿਉਂ ਸੇਵਾ ਤੇ ਹੁੰਦਾ। ਠੀਕ ਹੈ ਨਾ। ਜੇ ਅਗਲੇ ਨੇ ਪਾਉਣਾ ਹੀ ਨਹੀਂ, ਫਿਰ ਦੁੱਧ ਕਿੱਥੋਂ ਦੇ ਦੂਗੀ ਬਾਈ?
ਸਹੀ ਗੱਲ ਹੈ ਬਾਈ। ਖੋਲਿਓ ਜੱਗੂ ਮਾੜੀ, ਤੋਰੋ ਬਾਈ। ਰੰਗ ਰੂਪ ਬਾਈ ਬਹੁਤ ਚੰਗਾ ਆ ਗਿਆ, ਪ੍ਰਿੰਟ ਬਹੁਤ ਚੰਗਾ ਆ ਗਿਆ, ਸੁਨੱਖ ਬਣਾ ਬਹੁਤ ਆ ਵੈੜ ਚ। ਥੋੜੀ ਜਿਹੀ ਐ ਮੰਨ ਕੇ ਚੱਲੋ ਵੀ ਸਰੀਰ ਤੋਂ ਲਿੱਸੀ ਜ਼ਰੂਰ ਆ ਥੋੜੀ ਜਿਹੀ, ਉਹ ਵੀ ਕੋਈ ਐ ਨਹੀਂ ਹੈਗੀ ਨਾ ਜੱਗੂ।
ਹਾਂ, ਬਾਹਲੀ ਨਹੀਂ।
ਹਾਂ, ਬੇਮਲੂਮੀ।
ਕਿਉਂ ਸੂਏ ਚ ਆ ਥੋੜੀ ਜਿਹੀ।
ਹਾਂ, ਸੂਆ ਮੰਨਿਆ ਵਾ ਕਿਉਂਕਿ। ਬਾਕੀ ਰੰਗ ਰੂਪ ਬਹੁਤ ਚੰਗਾ ਆ ਗਿਆ, ਨਵਾਂ ਹਾਣ ਆ, ਕੋਈ ਬੁਢਾਪਾ ਜੰਗ ਨਹੀਂ ਕਿ ਨਹੀਂ ਜੱਗੂ?
ਹਾਂ ਹਾਂ ਹਾਂ।
ਬਾਕੀ ਲੇਵੇ ਦੀ ਜਿਹੜੀ ਫਿਟਿੰਗ ਆ ਬਹੁਤ ਕਮਾਲ ਦੀ ਆ।
ਬਾਕੀ ਬਾਈ ਖਾਣ ਖੂਣ ਨੂੰ ਬਹੁਤ ਖੁੱਲੀ ਹੈਗੀ।
ਠੀਕ ਆ।
ਹਾਂ।
ਖਾਣ ਖੂਣ ਨੂੰ ਬਾਈ ਕਹਿੰਦਾ ਖੁੱਲੀ ਹੈਗੀ, ਬਾਕੀ ਸੈਨ
ਜਿਹੜਾ ਕੋਈ ਮਰਜ਼ੀ ਪਾ ਦੇ।
ਫੇਸ ਵਗੈਰਾ ਬਾਈ ਚੈੱਕ ਕਰੋ ਨੇੜੇ ਤੋਂ, ਬਹੁਤ ਪਿਆਰਾ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਸੁਨੱਖਪਣੇ ਦੀ ਗੱਲ ਕਰੀਏ ਨਾ, ਵੈੜ ਚ ਫੁੱਲ ਆ ਗਿਆ। ਕਿਸੇ ਪੱਖ ਤੋਂ ਇਹ ਨਹੀਂ ਹੈਗਾ ਵੀ ਮੰਨ ਕੇ ਚੱਲੋ ਅੰਗ ਪੈਰ ਬਹੁਤ ਸਹੀ ਆ ਗਿਆ ਹਨਾ?
ਹਾਂ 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 ਹਾਂ, ਬਸ ਸਾਂਭੀ ਘੱਟ ਆ ਬਾਈ ਯਾਰ ਕਿਸੇ ਨੇ।
ਬੱਚਾ ਕੀ ਆ ਗਿਆ ਜੱਗੂ ਇਹਦੇ ਮਗਰ?
ਮਗਰ ਬੱਸਾ ਆ ਗਿਆ ਬਾਈ ਯਾਰ।
ਬੱਚਾ ਵੱਸਾ ਦੇ ਤਾਂ।
ਹਾਂ।
ਬੱਸੀ ਹੁੰਦੀ ਤਾਂ ਕਿਆ ਬਾਤ ਸੀ।
ਬੱਸੀ ਤਾਂ ਬਾਈ ਫਿਰ ਤਾਂ ਗੱਲ ਹੀ ਹੋਰ ਹੁੰਦੀ। ਬਾਕੀ ਨਿਆਣਾ ਪਾਓ ਨਾ ਪਾਓ, ਕੋਈ ਚੱਕਰ ਨਹੀਂ ਇਹਨੂੰ।
ਠੀਕ ਆ, ਇੰਨੀ ਠੰਡੀ ਸੀਲ ਆ।
ਹਾਂ, ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ।
ਬਾਈ ਕਹਿੰਦਾ ਬਾਈ ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ, ਇੰਨੀ ਕੁ ਸਾਊ ਸੀਲ ਆ। ਬਾਕੀ ਗਰਮੀ ਵੀ ਮੈਨੂੰ ਲੱਗਦਾ ਘੱਟ ਮੰਨਦੀ ਹੋਊ ਜੱਗੂ ਹਨਾ?
ਹਾਂ, ਗਰਮੀ ਘੱਟ ਮੰਨੂ, ਊਂ ਤਾਂ ਪਿਓਰ ਆ ਗਈ ਬਾਈ HF ਚ।
ਬਾਕੀ ਬਾਈ ਦੇਖ ਸਕਦੇ ਹੋ, ਬਾਈ ਨੇ ਆਈਂ ਨਿਆਣਾ ਪਾਉਣ ਲੱਗਾ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ।
ਬਾਈ ਯਾਰ ਜਿਹੜੀ ਠੰਡੀ ਹੋਊਗੀ ਤਾਂ ਆਪਾਂ ਠੰਡੂ ਹੀ ਕਵਾਂਗੇ, ਠੀਕ ਆ ਨਾ?
ਠੀਕ ਆ ਬਾਈ।
ਆਪਾਂ ਕਿਸੇ ਦੇ ਘਰ ਦਾ ਕਹਿ ਨਹੀਂ ਸਕਦੇ, ਆਪਣੇ ਕੋਲੇ ਭਲਾ ਚਵਾਈ ਕਰਕੇ ਲੈ ਜਾਣ।
ਠੀਕ ਆ।
ਠੀਕ ਆ ਨਾ?
ਜੱਗੂ ਜੇ ਹੁਣ ਗੱਲ ਕਰੀਏ ਬਾਈ, ਕਿੰਨਾ ਮੁੱਲ ਰਹੂ ਇਹਦਾ ਦੇਣ ਲੈਣੀ?
ਮੁੱਲ ਤਾਂ ਬਾਈ ਲੈਣ ਦੇਣ ਹੀ ਹੁੰਦੇ ਆਪਣੇ ਡਾਕਟਰ ਪਹਿਲਾਂ ਵੀ। ਆਪਣਾ ਅੱਧੇ ਘੰਟੇ ਚ ਪਸ਼ੂ ਵਿਕ ਜਾਂਦਾ।
ਸਹੀ ਗੱਲ ਆ ਬਾਈ।
ਠੀਕ ਆ ਨਾ?
ਕੀ ਮੁੱਲ ਆ ਫਿਰ ਦੇਣ ਲੈਣੀ ਜਮਾ ਅੱਜ ਦੱਸ ਦੇ।
ਇਹਦਾ ਨਾ ਤਾਂ ਆਪਾਂ 60 ਕਰਨਾ ਨਾ 55 ਕਰਨਾ।
ਠੀਕ ਆ।
52,500 ਦੀ ਬੈੜ ਦੇ ਦਾਂਗੇ।
ਟੋਟਲੀ?
ਟੋਟਲ।
ਨਾ 60 ਕਰਨਾ ਨਾ ਬਾਈ ਕਹਿੰਦਾ 65 ਕਰਨਾ।
ਜੇ ਕਸਾਈਆਂ ਚ ਪੈਣਗੇ ਬਾਈ, ਫੇਰ ਤਾਂ ਆਪਾਂ 60 ਹੀ ਕਰਾਂਗੇ ਮੁੱਲ।
ਠੀਕ ਆ।
ਠੀਕ ਆ ਨਾ?
ਠੀਕ ਆ ਬਾਈ। ਤੇ ਨਹੀਂ ਬਾਈ ਕਹਿੰਦਾ
ਨਹੀਂ, 52,500 ਦੀ ਆਪਾਂ ਬੈੜ ਦੇ ਦੇਣੀ।
52.5 ਦੀ?
ਹਾਂ, ਲੈ ਫੜੀ ਮੈਨੂੰ।
52,500 ਦੀ ਨਹੀਂ ਆਪਾਂ ਦੇ ਦੇਣੀ ਆ। ਤੇ ਚਵਾਈ ਆਪਾਂ ਤੁਹਾਨੂੰ ਬਾਈ ਚੈੱਕ ਕਰਵਾਉਣੇ ਆ। ਚੋਣ ਚਵਾ ਬੜਾ ਚੰਗਾ ਲੱਗਾ ਜੱਗੂ ਹਨਾ? ਕਿਆ ਬਾਤ ਆ ਬਾਈ। ਚੈੱਕ ਕਰੋ, ਨਿਬੜਨ ਵਾਲੀ ਚਵਾਈ ਆ ਗਈ ਜੱਗੂ।
ਮੈਂ ਕਿਹਾ ਪੂਰੀ ਯਾਰ।
ਸਹੀ ਗੱਲ ਆ। ਚੋਣ ਚਵਾ ਦੇਖੋ ਬਾਈ, ਇੱਕ ਨੰਬਰ ਲੱਗਾ, ਮੋਟੀ ਮੋਟੀ ਚਵਾਈ ਆ। ਜੱਗੂ ਕਿਵੇਂ ਨਿਬੜਨ ਵਾਲੀ ਆ ਪੂਰੀ?
ਮੈਂ ਕਿਹਾ ਲੈ ਦੇਖ ਯਾਰ ਬਾਈ ਯਾਰ।
ਕਿਆ ਬਾਤ ਆ ਨਾ।
ਜਿਹੜੀ ਨਾ ਨਿਬੜੂਗੀ ਉਹ ਖੜਕਦੀ ਨਹੀਂ।
ਖੜਕਾ ਕਰਦੀ ਆ, ਦੱਸਦੀ ਆ ਮੈਟ ਨੂੰ ਵੀ ਹੈਗਾ।
ਹਾਂ।
ਲੈ ਕਿਆ ਬਾਤ ਆ।
ਪੋਲੀ ਤਾਂ ਬਾਹਲੀ ਆ।
ਬੜਾ ਚੰਗਾ ਆ ਗਿਆ, ਮੈਂ ਕਹਿਣਾ ਕੱਲਾ ਹੱਥ ਪਾਉਣ ਦੀ ਦੇਰ ਆ ਕਿ ਨਹੀਂ?
ਹਾਂ।
ਸਹੀ ਗੱਲ ਆ ਬਾਈ। ਲੈ ਨਾੜਾਂ ਨੂੜਾਂ ਹਵਾਨੇ ਤੇ ਨਾ ਜੇ ਗੱਲ ਕਰੀਏ ਫੁੱਲ ਚੰਗੀ ਆ ਗਿਆ। ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ ਆ।
ਤੋਰ ਕੇ ਦਿਖਾ ਦਿੰਨੇ ਆਪਾਂ ਦੁਬਾਰੇ।
ਉਸ ਹਿਸਾਬ ਨਾਲ ਜਾਇਜ਼ ਹੀ ਰੱਖਿਆ ਬਾਈ।
ਬਸ ਛੋੜ ਹੀ ਕਰਨੇ ਇਹਦੇ ਚੋਂ, 100 ਰੁਪਿਆ ਕਰਾ ਲੈਣ, 500 ਕਰਾ ਲੈਣ।
ਠੀਕ ਹੈ ਬਾਈ।
ਠੀਕ ਹੈ ਨਾ? ਜੇ ਭਾਈ ਕਸਾਈਆਂ ਚ ਪੈਣਾ ਫੇਰ ਆਪਾਂ 100 ਰੁਪਏ ਛੋੜ ਕਰਾਂਗੇ।
ਠੀਕ ਆ। ਜੇ ਬਾਈ ਕਹਿੰਦਾ ਮੰਨ ਕੇ ਚੱਲੋ ਵੀ ਮੁੱਲ ਕਰਾਉਣਾ ਤਾਂ 60 ਆ ਬਾਈ, ਜੇ ਦੇਣ ਲੈਣ ਕਰਨਾ ਤਾਂ 52,000 ਦੀ ਅੱਜ ਮੈਂ ਦੇ ਦੂੰਗਾ ਕਿ ਨਹੀਂ ਬਾਈ?
52,500 ਦੀ ਦੇ ਦੇਣੀ।
ਹਵਾਨਾ ਤੇ ਟਾਈਟ ਹੀ ਰਹੂਗਾ ਬਾਈ।
500 ਰੁਪਿਆ ਛੋੜ ਕਰਦਾ। ਹਾਂ।
ਟੁੱਟਵਾਂ ਜਾਂ ਲੇਵਾ?
ਟੁੱਟਵਾਂ ਲੇਵਾ ਨਹੀਂ, ਮਸਟੈਕ ਘੱਟ ਹੁੰਦੀ ਹੈਗੀ।
ਬਾਕੀ ਇਹ ਹਵਾਨੇ ਨੇ ਫਿਕਸ ਹੀ ਰਹਿਣਾ ਕਿ ਨਹੀਂ?
ਹਾਂ, ਬਾਕੀ ਬਾਈ 15-16 ਕਿਲੋ ਇਹਨੇ ਦੁੱਧ ਪਿਆਈ ਜਾਣਾ।
ਠੀਕ ਹੈ ਬਾਈ।
ਹਾਂ, ਜੇ ਕੋਈ ਚੰਗੀ ਸਾਂਭ ਸੰਭਾਲ ਹੋਈ, ਲੇਟੀ ਲੂਟੀ ਪੈ ਗਈ, ਫਿਰ ਇਹ ਨਹੀਂ ਪਤਾ 18-19 ਕਿਲੋ ਹੀ ਪਿਆ।
ਬਾਕੀ ਥਣਾਂ ਦਾ ਸਾਈਜ਼ ਆ ਬਾਈ ਜਿਹੜਾ ਬਹੁਤ ਚੰਗਾ ਆ ਗਿਆ। ਜੇ ਆਪਾਂ ਗੱਲ ਕਰੀਏ ਚਵਾਈ, ਬਾਈ ਨੇ ਧਾਰਾਂ ਮਾਰ ਹੀ ਦਿੱਤੀਆਂ, ਬਹੁਤ ਚੰਗੀ ਆ ਕਿ ਨਹੀਂ ਬਾਈ?
ਹਾਂ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।